ਅੱਜ ਤੁਹਾਨੂੰ ਅਸੀਂ ਲੈ ਕੇ ਆਏ ਜੀ ਬਠਿੰਡਾ ਦੇ ਇੱਕ ਐਸੇ ਮਲਟੀ ਬ੍ਰਾਂਡ ਸਟੋਰ ਦੇ ਉੱਤੇ, ਜਿੱਥੇ ਤੁਹਾਨੂੰ ਵੱਡੇ ਵੱਡੇ ਬ੍ਰਾਂਡਾਂ ਤੇ ਮਿਲੇਗੀ ਅੱਸੀ ਤੋਂ ਨੱਬੇ ਪਰਸੈਂਟ ਤੱਕ ਦੀ ਆਫ।
ਆਪਾਂ ਲੈ ਕੇ ਆਏ ਹਾਂ ਅੱਜ ਸਰ, ਆ ਦੇਖੋ ਟੀ-ਸ਼ਰਟਾਂ, ਗਰਮੀਆਂ ਸ਼ੁਰੂ ਹੋ ਗਈਆਂ, ਬ੍ਰਾਂਡ ਚੈੱਕ ਕਰੋ, ਰੈਡ ਟੇਪ, ਕਲਰ ਡਿਜ਼ਾਈਨ ਚੈੱਕ ਕਰਾਓ।
ਅੱਛਾ, ਇਹ ਐਮ ਆਰ ਪੀ ਆ ਗਈ ਭਾਜੀ ਬਾਈ ਸੌ ਨੜਿਨਵੇਂ ਰੁਪਏ।
ਐਮ ਆਰ ਪੀ ਦਾ ਆਪਣਾ ਕਨਸੈਪਟ ਹੀ ਨਹੀਂ ਹੁੰਦਾ, ਆਪਾਂ ਨੇ ਸਭ ਦਾ ਫਲੈਟ ਰੇਟ ਲਾ ਦੇਣਾ। ਜਿਹੜਾ ਵੀਡੀਓ ਸ਼ੇਅਰ ਕਰ, ਵੈਸੇ ਪੰਜ ਸੌ ਰੁਪਏ ਰੇਟ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਆਪਾਂ ਨੇ ਚਾਰ ਸੌ ਰੁਪਏ ਦੇ ਦੇਣੀ ਹੈ।
ਭਾਜੀ ਇੱਕ ਮਿੰਟ, ਇਹਦੇ 'ਚ ਜਿੱਦਾਂ ਹੋਰ ਵੱਡੇ ਵੱਡੇ ਬ੍ਰਾਂਡ ਵੀ ਲੱਗੇ ਹੋਏ ਨੇ ਜੀ।
ਸਰ ਸਰ ਸਾਰ ਸਾਰ ਆਹ ਦੇਖੋ ਸਾਰੇ ਸਰ, ਸਾਰੇ ਜਿਹੜੇ ਵੀ ਇੱਥੇ ਲੱਗੇ ਹੋਏ ਆ, ਸਭ ਦਾ ਰੇਟ ਪੰਜ ਸੌ ਹੈ।
ਹਾਂ ਹਾਂ
ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦਿਓ, ਚਾਰ ਸੌ ਰੁਪਏ।
ਇਹ ਇਹ ਭਾਜੀ ਇਹ ਇਹ ਉਹ ਬ੍ਰਾਂਡ ਆ ਗਏ ਜਿਨ੍ਹਾਂ ਦੀ ਐਮ ਆਰ ਪੀ ਆ ਦੇਖੋ ਜੀ ਪੱਚੀ ਪੱਚੀ ਸੌ ਰੁਪਈਆ, ਚੌਵੀ ਚੌਵੀ ਸੌ ਰੁਪਈਆ।
ਹਾਂਜੀ ਹਾਂਜੀ ਆਪਾਂ ਨੇ ਆ ਦੇਖੋ ਸਰ, ਚੈੱਕ ਕਰਾਓ ਤੁਸੀਂ, ਐਮ ਆਰ ਪੀ ਚੈੱਕ ਕਰਾਓ।
ਬਿਲਕੁਲ ਜੀ ਬਿਲਕੁਲ, ਆ ਦੋ ਹਜ਼ਾਰ ਰੁਪਏ ਐਮ ਆਰ ਪੀ ਆ ਗਈ ਇਸ ਬ੍ਰਾਂਡ ਦੀ।
ਹਾਂਜੀ ਹਾਂਜੀ ਸਭ ਦੇ ਫਲੈਟ ਰੇਟ ਕਰਤੇ ਸਰ ਪੰਜ ਸੌ ਰੁਪਏ। ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦਿਓ, ਚਾਰ ਸੌ ਰੁਪਏ ਦੇ ਦੇਣੀ ਹੈ।
ਭਾਜੀ ਇਹ 'ਚ ਜਿਹੜੇ ਸਾਈਜ਼ ਆਊਗੇ ਕਿਹੜੇ ਕਿਹੜੇ ਆਊਗੇ ਜੀ?
ਭਾਜੀ ਇਹਦੇ ਵਿੱਚ ਐਲ ਐਮ ਤੋਂ ਲੈ ਕੇ ਆਪਣੇ ਕੋਲ ਡਬਲ ਐਕਸਐਲ ਸਾਈਜ਼ ਮਿਲ ਜਾਂਦਾ ਹੈ। ਆਹ ਦੇਖੋ ਜਿੱਦਾਂ ਕਿ ਆਹ ਆਪਣੇ ਕੋਲ ਸਟਾਕ ਦੀ ਕੋਈ ਕਮੀ ਨਹੀਂ ਗੀ।
ਹਾਂ
ਸਭ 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 ਸਾਰੇ ਸਾਰੇ ਬ੍ਰਾਂਡ ਚੈੱਕ ਕਰੋ, ਚੈੱਕ ਕਰੋ ਸਰ, ਐਮ ਆਰ ਪੀ ਟੈਗ ਦੇ ਨਾਲ ਸਭ ਸਭ ਸਭ।
ਅੱਛਾ, ਇਹ ਵੀ ਉਹੀ ਬ੍ਰਾਂਡਡ ਮਾਲ ਆ ਗਿਆ ਨਾ ਜੀ? ਬਿਲਕੁਲ ਜੀ,
ਆ ਲਓ ਆ ਲਓ ਆ ਲਓ ਆ ਲਓ ਸਰ, ਆ ਲਓ ਆ ਲਓ, ਉਹੀ ਰੇਟ ਹੈ ਸਰ, ਉਹੀ ਰੇਟ।
ਇਹ ਇਹ ਵੀ ਉਹੀ ਭਾਜੀ ਰੇਟ ਆਣਾ ਜੀ, ਮਤਲਬ ਵੀਡੀਓ ਸ਼ੇਅਰ ਕਰਕੇ ਆ ਜਾਓ ਤਾਂ ਚਾਰ ਸੌ ਰੁਪਈਆ।
ਆ ਲਓ ਆ ਲਓ ਸਰ, ਆ ਲਓ ਆ ਲਓ ਆ ਲਓ ਆ ਲਓ ਆ ਲਓ ਸਰ, ਆ ਲਓ ਆ ਲਓ। ਗਰਮੀ ਆਈ, ਆਪਾਂ ਨੂੰ ਚੱਪਲ ਸਲੀਪਰ ਦੀ ਲੋੜ ਪੈਂਦੀ ਹੈ।
ਹਾਂ
ਆਪਣੇ ਕੋਲ ਦੇਖੋ ਫੁੱਲ ਰੇਂਜ ਲੱਗੀ ਹੋਈ ਹੈ, ਚੈੱਕ ਕਰੋ ਸਰ।
ਬਿਲਕੁਲ ਜੀ। ਅੱਛਾ, ਇਹ ਵੀ ਸਾਰਾ ਬ੍ਰਾਂਡਡ ਮਾਲ ਹੈ ਨਾ ਭਾਜੀ?
ਸਰ ਬ੍ਰਾਂਡਡ ਬ੍ਰਾਂਡਡ ਹੁੰਦਾ ਆਪਣੇ ਕੋਲ ਸਰ, ਨੌਨ ਬ੍ਰਾਂਡ ਕੁਝ ਵੀ ਨਹੀਂ ਹੁੰਦਾ ਆਪਣੇ ਕੋਲ।
ਬਿਲਕੁਲ।
ਇਹਦੇ ਵਿੱਚ ਡਿਜ਼ਾਈਨ ਕਲਰ ਤੁਸੀਂ ਕੈਮਰੇ ਤੇ ਦਿਖਾ ਦਿਓ। ਇਹ ਤੇ ਆਪਾਂ ਨੇ ਫਲੈਟ ਅੱਸੀ ਪਰਸੈਂਟ ਡਿਸਕਾਊਂਟ ਕਰਤਾ ਰੈਡ ਟੇਪ ਬ੍ਰਾਂਡ ਤੇ।
ਹਾਂ ਇੱਕ ਮਿੰਟ ਭਾਜੀ, ਜਿੱਦਾਂ ਇਹ ਐਮ ਆਰ ਪੀ ਇਹ ਉਹੀ ਮੈਂ ਦੇਖਣ ਡਿਆ, ਪੈਂਤੀ ਸੌ ਰੁਪਈਆ, ਚਾਰ ਹਜ਼ਾਰ ਐਮ ਆਰ ਪੀ ਆ, ਮਤਲਬ ਅੱਸੀ ਪਰਸੈਂਟ ਆਫ ਫਲੈਟ
ਰੈਡ ਟੇਪ ਬ੍ਰਾਂਡ ਤੇ ਆ ਦੇਖੋ ਐਮ ਆਰ ਪੀ ਚੈੱਕ ਕਰੋ ਸਰ, ਜੋ ਵੀ ਅੱਸੀ ਪਰਸੈਂਟ ਜੇ ਤੇਰਾਂ ਸੌ ਪੰਦਰਾਂ ਸੌ ਆ, ਉਹਦੇ ਤੇ ਵੀ ਐਮ ਆਰ ਜਿੰਨੀ ਵੀ ਐਮ ਆਰ ਪੀ ਹੈ ਸਭ ਤੇ ਅੱਸੀ ਪਰਸੈਂਟ ਦਾ ਡਿਸਕਾਊਂਟ।
ਅੱਸੀ। ਕੀ ਬਾਤ। ਅੱਛਾ, ਇਹ ਚ ਭਾਜੀ ਸਾਈਜ਼ ਵਗੈਰਾ ਸਾਰੇ ਮਿਲ ਜੂਗੇ?
ਹਾਂਜੀ ਸਾਈਜ਼ ਵਗੈਰਾ ਇੱਥੇ ਸਭ ਲੱਗੇ ਹੋਏ ਆ, ਸਟਾਕ ਆਪਣੇ ਕੋਲ ਹੋਰ ਵੀ ਹੈਗਾ ਸਰ।
ਭਾਈ ਜੀ ਤਾਂ ਹੁਣ ਆਹ ਸ਼ੂਜ਼ ਵਗੈਰਾ ਪਏ, ਇਹ ਵੀ ਕੰਪਨੀਆਂ ਦੇ ਨਾ ਜੀ?
ਇਹ ਇਹ ਇਹਨਾਂ ਹਾਈਐਸਟ ਇਹਨਾਂ ਸ਼ੂਜ਼ ਤੇ ਵੀ ਆਪਾਂ ਨੇ ਡਿਸਕਾਊਂਟ ਲਾਤਾ ਸਰ, ਫਲੈਟ ਪੰਜ ਸੌ ਰੁਪਏ ਆ ਸਰ।
ਜੀ ਜੀ
ਜਿਹੜਾ ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦੂ ਉਹਨੂੰ ਆਪਾਂ ਚਾਰ ਸੌ ਰੁਪਏ ਦੇ ਦੇਣਾ, ਰੇਟ ਆਪਣਾ ਪੰਜ ਸੌ ਰੁਪਏ ਹੈ।
ਇੱਕ ਮਿੰਟ ਭਾਜੀ, ਇਹ ਇਹ ਇਹਦਾ ਜਿੱਦਾਂ ਇਹਦਾ ਪੈਂਤੀ ਸੌ ਰੁਪਏ ਐਮ ਆਰ ਪੀ ਲਿਖਿਆ ਹੋਇਆ, ਬ੍ਰਾਂਡ ਦਾ ਕੰਮ ਆ ਲਗਾ।
ਹਾਂਜੀ ਹਾਂਜੀ ਆ ਦੇਖੋ ਨਾ ਕੈਮਰੇ ਤੇ ਤੁਸੀਂ ਦੇਖੋ, ਜਿੱਦਾਂ ਜੋ ਵੀ ਇੱਥੇ ਜਿਹੜੇ ਵੀ ਬ੍ਰਾਂਡ ਦਾ ਜੋ ਵੀ ਕੰਪਨੀ ਦਾ ਪਿਆ, ਇਹਨਾਂ ਦਾ ਸਭ ਦਾ ਫਲੈਟ ਰੇਟ ਪੰਜ ਸੌ ਰੁਪਏ, ਸ਼ੇਅਰ ਕਰਕੇ ਆ ਕੇ ਦਿਖਾ ਦੂਗਾ ਚਾਰ ਸੌ ਰੁਪਏ।
ਹਾਂ ਭਾਈ, ਆਪਣੇ ਕੋਲ ਸ਼ੂਜ਼ ਹੋਰ ਕਿਹੜੇ ਕਿਹੜੇ ਬ੍ਰਾਂਡ ਹੁੰਦੇ ਆ?
ਸ਼ੂਜ਼ ਆਪਣੇ ਕੋਲ ਸਰ ਕਾਫੀ ਬ੍ਰਾਂਡ ਹੁੰਦੇ ਆ, ਜਿੱਦਾਂ ਕਿ ਆਹ ਦੇਖੋ ਤੁਸੀਂ ਕੈਮਰੇ ਤੇ ਆਪਣੇ ਕੋਲ ਸ਼ੂਜ਼ ਹੈਗਾ ਐਬਰੋਸ ਕੰਪਨੀ ਦਾ।
ਹਾਂ ਹਾਂ ਓਕੇ। ਅੱਛਾ, ਇਹ ਇਹ ਵੀ ਬ੍ਰਾਂਡਡ ਮਾਲ ਆ ਗਿਆ ਨਾ ਸਾਰਾ?
ਹਾਂਜੀ ਇਹਨਾਂ ਦੇ ਕਲਰ ਡਿਜ਼ਾਈਨ ਬ੍ਰਾਂਡਡ ਸਰ, ਬ੍ਰਾਂਡਡ ਆ ਦੇਖੋ, ਪੂਰਾ ਬ੍ਰਾਂਡਡ ਮਾਲ ਹੈ।
ਜੀ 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 ਜੀ
ਹਾਂਜੀ ਇਹਨਾਂ ਦੇ ਸੋਲ ਡਬਲ ਸੋਲ ਹੈਗੇ ਆ ਸਰ। ਐਮ ਆਰ ਪੀ ਇਹਨਾਂ ਦੀ ਤਿੰਨ ਹਜ਼ਾਰ, ਪੱਚੀ ਸੌ, ਬਾਈ ਸੌ, ਅਠਾਈ ਸੌ, ਅਲੱਗ-ਅਲੱਗ ਐਮ ਆਰ ਪੀ ਹੁੰਦੀ ਹੈ।
ਬਿਲਕੁਲ ਜੀ। ਹਾਂ ਹਾਂ ਸਾਰੇ ਅਲੱਗ ਅਲੱਗ ਆ ਜਾਏਗੀ ਜੀ।
ਇਹਨਾਂ ਦਾ ਸਭ ਦਾ ਫਲੈਟ ਰੇਟ ਕਰਤਾ ਸਰ ਆਪਾਂ ਨੇ ਅੱਠ ਸੌ ਰੁਪਇਆ, ਪਰ ਜਿਹੜਾ ਵੀਡੀਓ ਤੁਹਾਡੀ ਸ਼ੇਅਰ ਕਰਕੇ ਆ ਕੇ ਦਿਖਾ ਦੂ ਉਹਨੂੰ ਸੌ ਰੁਪਇਆ ਹੋਰ ਲੈਸ ਕਰਕੇ ਸੱਤ ਸੌ ਰੁਪਇਆ ਦੇ ਦੇਣਾ।
ਹਾਂ ਹਾਂ ਮਤਲਬ ਸੱਤ ਸੌ ਰੁਪਏ ਚ ਭਾਜੀ ਤਿੰਨ ਤਿੰਨ ਹਜ਼ਾਰ ਐਮ ਆਰ ਪੀ ਵਾਲੇ ਵੀ।
ਹਾਂਜੀ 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 ਸਰ, ਕੋਈ ਵੀ ਐਮ ਆਰ ਪੀ ਹੈ ਸਰ, ਸਭ ਦਾ ਫਲੈਟ ਰੇਟ ਆਪਾਂ ਨੇ ਕਰਤਾ।
ਅੱਛਾ, ਇਹ ਚ ਮੈਂ ਦੇਖਣ ਡਿਆ ਭਾਜੀ ਸਾਰੇ ਡਿਜ਼ਾਈਨ ਮਤਲਬ ਇੱਕ ਤੋਂ ਇੱਕ ਆਣਗੇ ਨਾ ਜੀ?
ਹਾਂਜੀ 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 ਆਹ ਇਸ ਤਰ੍ਹਾਂ ਹਾਈ ਨੈਕ ਵੀ ਮਿਲ ਜਾਣਗੇ, ਦੇਖੋ ਆਹ।
ਜੀ ਜੀ ਵਾਹ ਜੀ ਵਾਹ।
ਹਾਂਜੀ
ਅੱਛਾ, ਇਹ ਦੂਜੇ ਕਿਸੇ ਬ੍ਰਾਂਡ 'ਚ ਲੈਣਾ ਹੋਵੇ ਪੰਜ ਛੇ ਹਜ਼ਾਰ ਤੋਂ ਥੱਲੇ ਨਹੀਂ ਮਿਲਦਾ, ਤੇ ਆਪਾਂ ਵੀਡੀਓ ਸ਼ੇਅਰ ਕਰ ਕੇ ਜਿਹੜਾ ਆਊਗਾ ਉਹਨੂੰ ਸੱਤ ਸੌ ਰੁਪਏ ਦੇਣਾ।
ਨਹੀਂ ਮਿਲਦਾ ਸਰ, ਨਹੀਂ ਮਿਲਦਾ, ਸੱਤ ਸੌ ਰੁਪਇਆ ਦੇ ਦਿਆਂਗੇ ਸਰ।